ਸਭ ਤੋਂ ਪਹਿਲਾਂ ਤਾਂ ਅੱਜ Eid ਦੀਆਂ ਇਸ ਪਵਿੱਤਰ ਦਿਨ ਦੀਆਂ ਸੱਚੇ ਮੇਰੇ ਮੁਸਲਮ ਭਾਈਚਾਰੇ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਔਰ ਮਾਨਚੂ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ Eid ਦੀਆਂ ਜਿੱਥੇ ਮੁਬਾਰਕਾਂ ਨੇ ਉੱਥੇ ਅਸੀਂ ਦੁਆ ਕਰਦੇ ਆਸ ਕਰਦੇ ਆ ਕਿ ਅੱਲਾਹ ਤਾਲਾ ਸਭ ਦੀ ਜ਼ਿੰਦਗੀ ਦੇ ਅੰਦਰ ਆਪਣੀ ਰਹਿਮਤ ਰੱਖੇ ਸੋ ਇੱਕ ਮਹੀਨੇ ਦੀ ਰੋਜ਼ੇ ਤੋਂ ਬਾਅਦ ਇਹ ਜਿਹੜਾ ਰਮਜ਼ਾਨ ਦਾ ਮਹੀਨਾ ਔਰ ਅੱਜ ਚਾਂਦ ਜਿਹੜਾ ਲੋਕਾਂ ਨੇ ਰਾਤ ਨੂੰ ਦੇਖਿਆ ਉਹ ਚਾਂਦ ਤੋਂ ਬਾਅਦ ਜਿਹੜੀ ਆ ਉਹ ਆਜ਼ੀਦ ਸਾਰੀ ਦੁਨੀਆ ਦੇ اندر ਮਨਾਇ ਜਾ ਰਹੀ ਹੈ ਸੋ ਅੱਜ ਪੂਰੀ ਦੁਨੀਆ ਦੇ ਅੰਦਰ ਵੱਖ-ਵੱਖ ਥਾਵਾਂ ਦੇ ਉੱਤੇ ਈਦ ਦੇ ਜਸ਼ਨ ਮਨਾਏ ਜਾ ਰਹੇ ਆ ਔਰ ਲੋਕ ਅਰਦਾਸ ਕਰ ਰਹੇ ਨੇ ਲੋਕ ਦੁਆ ਕਰ ਰਹੇ ਨੇ ਅ ਅੱਲਾਹ ਤਾਲਾ ਦੇ ਅੱਗੇ ਕਿ ਉਹਨਾਂ ਦੇ ਜ਼ਿੰਦਗੀ ਦੇ ਅੰਦਰ ਤੰਦਰੁਸਤੀਆਂ ਰਹਿਣ ਔਰ ਦੁਨੀਆ ਦੇ ਅੰਦਰ ਆਪਸੀ ਭਾਈਚਾਰਾ ਪ੍ਰੇਮ ਸ਼ਾਂਤੀ ਬਣੀ ਰਵੇ ਇਹਦੇ ਲਈ ਅੱਜ ਸਾਰੇ ਇਕਜੁੱਟ ਹੋ ਕੇ ਦੁਆ ਵੀ ਕਰ ਰਹੇ ਨੇ ਇੱਕ ਦੂਜੇ ਨੂੰ ਦੀਆਂ ਮੁਬਾਰਕਾਂ ਵੀ ਨੇ ਔਰ ਇਸ ਕਿਸਮ ਦੇ ਜਿਹੜੇ ਤਿਉਹਾਰ ਨੇ ਇਹ ਭਾਰਤ ਦੀ ਉਸ ਮੈਂ ਸਮਝਦਾ ਵੀ ਇਕਤਾ ਦਾ ਅਨੇਕਤਾ ਦੇ ਵਿੱਚ ਜਿਹੜਾ ਆਪਾਂ ਜ਼ਿਕਰ ਕਰਦੇ ਆ ਇਹ ਉਹਦਾ ਇੱਕ ਆਧਾਰ ਹੈਗਾ ਸੋ ਅੱਜ ਪਹਿਲੋ ਹੀਰਾ ਮਸਜਿਦ ਪਠਾਨਕੋਟ ਵਿਖੇ ਹੁਣ ਮੈਂ ਆਸਾਬਾਨੋ ਮਸਜਿਦ ਦੇ ਅੰਦਰ ਆਪਣੇ ਮੁਸਲਮਾਨ ਮਿੱਤਰਾਂ ਨਾਲ ਆਪਣੇ ਦੋਸਤਾਂ ਨਾਲ Eid ਦੇ ਇਸ ਮੌਕੇ ਨੂੰ ਸਾਂਝਾ ਕੀਤਾ ਸੋ ਫਿਰ ਦੁਬਾਰਾ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਔਰ ਪੰਜਾਬ ਸਰਕਾਰ ਦੀ ਤਰਫੋਂ Eid ਦੀਆਂ ਸਭ ਨੂੰ ਮੁਬਾਰਕਾਂ ਦਿੰਨੇ ਆ ਔਰ ਇਸੇ ਤਰ੍ਹਾਂ ਸਾਡਾ ਦੇਸ਼ ਸਾਡਾ ਪੰਜਾਬ ਅੱਗੇ ਵਧੇ ਅਸੀਂ ਇੱਕ ਦੂਜੇ ਦੇ ਪੂਰਕ ਬਣ ਕੇ ਇੱਕ ਦੂਜੇ ਨਾਲ ਗੱਲਬੱਗੜੀ ਪਾ ਕੇ ਜਿੱਥੇ ਤਿਹਾੜ ਮਨਾਣੇ ਆ ਉਥੇ ਦੇਸ਼ ਤੇ ਪੰਜਾਬ ਦੀ ਤਰੱਕੀ ਦੇ ਲਈ ਵੀ ਦਿਨ ਰਾਤ ਅਸੀਂ ਕੰਮ ਕਰੀਏ ਸੋ ਸਭ ਨੂੰ ਈਦ ਦੀਆਂ ਬਹੁਤ-ਬਹੁਤ ਮੁਬਾਰਕਾਂ ਅੱਜ ਈਦ ਦਾ ਦਿਨ ਹੈ ਅੱਜ ਪੂਰੇ ਵਰਲਡ ਵਿੱਚ ਪੂਰੇ ਹਿੰਦੁਸਤਾਨ ਵਿੱਚ ਈਦ ਬੜੀ ਜੋਰਾਂ ਸ਼ੋਰਾਂ ਦੀ ਮਨਾਈ ਜਾਂਦੀ ਆ ਖੁਸ਼ੀ ਦਾ ਦਿਨ ਹੈ ਤੇ ਅੱਜ ਮੈਂ ਬਹੁਤ-ਬਹੁਤ ਮੁਬਾਰਕ ਦਿਨਾ ਸਾਡੇ ਮੰਤਰੀ ਲਾਲਚੰਦ ਕਟਾਰੂ ਚੱਕ ਸਾਡੇ ਵਿੱਚ ਆਏ ਨੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਉਹ ਪੂਰੀ ਸਰਕਾਰ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਸਾਰੇ ਭਰਾਵਾਂ ਨੂੰ Hindu Muslim Sikh Isaai ਸਾਰਿਆਂ ਨੂੰ Eid ਦੀ ਵਧਾਈ ਦੇਣਾ ਹਾਂ ਬਹੁਤ ਬਹੁਤ ਵਧਾਈ ਦੇਣਾ ਹਾਂ ਕਿਉਂ ਜੇ ਸਾਡਾ ਹਿੰਦੁਸਤਾਨ ਇੱਕ ਇਦਾਂ ਦਾ ਦੇਸ਼ ਹੈ ਇਹ ਗੁਲਦਸਤਾ ਹੈ ਗੁਲਦਸਤਾ ਫੁੱਲਾਂ ਦਾ ਹਰ ਧਰਮ ਦੇ ਲੋਕ ਰਹਿੰਦੇ ਨੇ ਔਰ ਪ੍ਰੇਮ ਭਾਵ ਦੇ ਨਾਲ ਰਹਿੰਦੇ ਨੇ ਔਰ ਖੁਸ਼ੀ ਦੇ ਨਾਲ ਰਹਿੰਦੇ ਨੇ ਮੈਂ ਸਭ ਨੂੰ Eid ਦੀ ਵਧਾਈ ਦੇਣਾ ਹਾਂ ਔਰ ਮੈਂ ਮੰਤਰੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ ਹਾਂ ਧੰਨਵਾਦ